ਕਤਲ ਕਰਨ ਦਾ ਮ੍ਰਿਤਕਾ ਦੇ ਪੁੱਤਰ ਨੇ ਲਗਾਇਆ ਦੋਸ਼। ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ। ਗੁਰਦਾਸਪੁਰ ਦੇ ਪਿੰਡ ਜਾਪੂਵਾਲ ਵਿਖੇ ਮਾਮੂਲੀ ਤਕਰਾਰ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਹੀ ਇੱਕ ਔਰਤ ਦਾ ਸਿਰ ਤੇ ਇੱਟ ਮਾਰ ਕੇ ਕਤਲ ਕਰਨ ਦਾ ਉਸ ਦੇ ਪੁੱਤਰ ਨੇ ਦੋਸ਼ ਲਗਾਇਆ ਹੈ। ਮ੍ਰਿਤਕਾ ਕ੍ਰਿਸ਼ਨਾ ਦੇ ਬੇਟੇ ਜਤਿੰਦਰ ਦਾ ਕਹਿਣਾ ਹੈ ਕਿ ਉਹ ਆਪਣਾ ਮਕਾਨ ਬਣਾ ਰਹੇ ਹਨ ਅਤੇ ਉਸ ਦੇ ਚਾਚਾ ਨਾਲ ਉਹਨਾਂ ਦਾ ਪਹਿਲੇ ਵੀ ਝਗੜਾ ਚੱਲਦਾ ਆ ਰਿਹਾ ਹੈ, ਪਰ ਸਰਪੰਚ ਨੇ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਕਰਵਾ ਦਿੱਤਾ ਸੀ, ਪਰ ਅੱਜ ਜਦੋਂ ਇੱਕ ਕੰਧ ਬਣਵਾ ਰਹੇ ਸਨ ਤਾਂ ਚਾਚਾ ਵੱਲੋਂ ਆਪਣੀ ਜਵਾਈਆਂ ਨੂੰ ਬੁਲਾ ਲਿਆ ਗਿਆ ਤੇ ਚਾਚੇ ਦੇ ਜਵਾਈਆਂ ਨੇ ਆ ਕੇ ਝਗੜਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਉਸ ਦੀ ਮਾਂ ਕ੍ਰਿਸ਼ਨਾ ਦੇ ਸਿਰ ਤੇ ਇੱਕ ਇੱਟ ਵੱਜ ਗਈ ਅਤੇ ਉਸ ਨੂੰ ਤੁਰੰਤ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਪੇਸ਼ੈਂਟ ਸੀਗਾ, ਜਦੋਂ ਸਾਡੇ ਕੋਲ ਲਿਆਇਆ ਗਿਆ, ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਪੇਸ਼ੈਂਟਸ ਦੇ ਅਟੈਂਡੈਂਟ ਵੱਲੋਂ ਦੱਸਿਆ ਗਿਆ ਕਿ ਉਹਨਾਂ ਨਾਲ ਝਗੜਾ ਹੋਇਆ ਹੈ, ਪਰ ਆਪਾਂ ਨਹੀਂ ਦੱਸ ਸਕਦੇ ਹੈਗੇ। ਆਪਾਂ ਉਹਦੇ ਹਿਸਾਬ ਨਾਲ ਉਹਦੀ ਪੁਲਿਸ ਇਨਫੋਰਮੇਸ਼ਨ ਭੇਜਤੀ ਹੋਈ ਹੈ ਧਾਰੀਵਾਲ ਥਾਣੇ ਨੂੰ, ਕਿਉਂਕਿ ਜਾਪੋਵਾਲ ਦੇ ਸੀਗੇ ਉਹ। ਤੇ ਬਾਕੀ ਪੇਸ਼ੈਂਟ ਦਾ ਨਾਮ ਸੀਗਾ ਕ੍ਰਿਸ਼ਨਾ ਦੇਵੀ, ਸੱਠ ਸਾਲ ਉਮਰ ਸੀਗੀ ਉਹਨਾਂ ਦੀ, ਜਾਪੋਵਾਲ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਉਹਨਾਂ ਦੀ ਬਾਡੀ ਨੂੰ ਆਪਾਂ ਮੋਰਚਰੀ 'ਚ ਸ਼ਿਫਟ ਕਰਾ ਦਿੱਤਾ ਹੈ।
ਗੱਲ ਭਾਜੀ ਕੁਛ ਨਹੀਂ, ਮੇਰੇ ਚਾਚਾ ਲੱਗਦਾ, ਉਹ ਕਮਰੇ ਬਣਾ ਰਹੇ ਸੀਗੇ। ਪਹਿਲਾਂ ਵੀ ਉਹਨਾਂ ਨੇ ਝਗੜਾ ਸਾਡੇ ਨਾਲ ਕੀਤਾ ਸੀ, ਅੰਦਰਲੀ ਚਾਰ ਇੰਚੀ ਕੰਧ ਨਾਲ ਪਰਦਾ ਕੀਤਾ ਸੀ ਤੇ ਉਦੋਂ ਵੀ ਝਗੜਾ ਹੋਇਆ ਹੋਇਆ ਸੀ ਸਾਡਾ ਇਹਨਾਂ ਦਾ। ਸਰਪੰਚ ਸਾਹਿਬ ਨੇ ਗੱਲ ਮੁਕਾਈ ਸੀ, ਪਹਿਲਾਂ ਸਰਪੰਚ ਦਾਰਾ ਹੁੰਦਾ ਸੀ।
ਕਿਹੜਾ ਪਿੰਡ ਹੈ ਜੀ?
ਮੇਰਾ ਜਾਪੂ ਵਾਲੇ ਪਿੰਡ ਹੈ ਜੀ।
ਤੁਹਾਡਾ ਕੀ ਨਾਮ?
ਮੇਰਾ ਨਾਂ ਸੋਨੂ, ਉਹ ਕੱਚਾ ਪੱਕਾ ਜਤਿੰਦਰ ਕੁਮਾਰ ਆ।
ਮੰਮੀ ਦੇ ਕੀ?
ਮੰਮੀ ਦਾ ਨਾਂ ਕ੍ਰਿਸ਼ਨਾ ਦੇਵੀ ਆ।
ਫਾਦਰ ਦਾ?
ਫਾਦਰ ਦਾ ਹੰਸ ਰਾਜ ਆ, ਉਹ ਵੀ ਡੈਥ ਹੋ ਗਈ ਦੀ ਉਹਨਾਂ ਦੀ ਪਹਿਲਾਂ ਦੀ। ਉਹ ਭਾਜੀ ਸਰਪੰਚ ਨੇ ਕਿਹਾ ਵੀ ਤੁਸੀਂ ਤੇਰਾ ਰਤੇ ਨਾ ਤੁਸੀਂ ਸ਼ੇਰ ਨੇ ਨਾ ਹੀ ਸ਼ੇਰ ਨੇ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਜੋ ਕਰਤਾ ਕਰਤਾ। ਇਹਨਾਂ ਨੇ ਭਾਜੀ ਚਾਰ ਇੰਚੀ ਕੰਧਾਂ ਉੱਚੀਆਂ ਕਰ ਲਿਆ, ਲੈਂਟਰ ਤੱਕ ਕਰ ਲਿਆ।
ਕਿਹਨਾਂ ਨੇ?
ਮੇਰੇ ਚਾਚੇ ਉਹਨਾਂ ਨੇ।
ਕੀ ਨਾਮ ਉਹਨਾਂ ਦਾ?
ਉਹ ਦਲਦੀਪ ਕੁਮਾਰ, ਦਲੀਪ ਕੁਮਾਰ।
ਉਹ ਵੀ ਉਹ ਤੁਹਾਡੇ ਪਿੰਡ ਦੇ?
ਹਾਂਜੀ, ਮੇਰਾ ਚਾਚਾ ਗੁਆਂਢੀ ਮੇਰਾ ਸਾਡਾ। ਉਹਨਾਂ ਦਾ ਜਵਾਈ ਵੀ ਘਰ ਆਇਆ, ਜਵਾਈ ਸਾਰੇ ਜਵਾਈ ਭੂਏ ਚੜ੍ਹਦੇ, ਜਵਾਈ ਉਹਨਾਂ ਨੂੰ ਚੁੱਕ ਦਿੰਦੇ, ਸਾਰਾ ਕੁਝ ਉਹ ਕਰਦੇ, ਨਾਲ ਉਹ ਕਰਾਉਂਦੇ ਆ। ਅੱਗੇ ਵੀ ਮੇਰੀ ਮਾਂ ਉਹਨਾਂ ਨੇ ਕੁੱਟਿਆ ਵੱਡੇ ਜਵਾਈ ਨੇ, ਹੁਣ ਨਿੱਕੇ ਜਵਾਈ ਨੇ ਮਾਰਿਆ ਮੇਰੀ ਮਾਂ ਨੂੰ, ਇੱਟ ਮਾਰਤੀ ਮੇਰੀ ਮਾਂ ਦੇ ਸਿਰ 'ਚ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਭਾਜੀ ਸਾਢੇ ਬਾਰਾਂ ਇੱਕ ਵਜੇ ਦੀ ਘਟਨਾ ਹੋਈ ਆ।
ਤੁਰੰਤ ਇੱਥੇ ਲਿਆਂਦਾ ਗਏ ਫਿਰ?
ਹਾਂਜੀ ਹਾਂਜੀ ਭਾਜੀ, ਬੜੀ ਮੁਸ਼ਕਲ ਲਿਆਂਦਾ, ਮੇਰੀ ਮਾਂ ਦੇ ਦਮ ਤੋੜ ਗਈ, ਡੈਥ ਹੋ ਗਈ। ਦੋ ਭਰਾ ਭਾਜੀ, ਇੱਕ ਭੈਣ, ਮੈਂ ਵੱਡਾ ਭਾਜੀ। ਭਾਜੀ ਮੇਰੀ ਮਾਂ ਨੇ ਉਹ ਇੱਕੋ ਗੱਲ ਕੀਤੀ ਆ ਵੀ ਪੁੱਤ ਕੰਧ ਕ- ਕੰਧ ਸਿੱਧੀ ਕਰਕੇ ਕੱਢ। ਮਿਸਤਰੀ ਨੇ ਸਾਡੀ ਲੈਂਟਰ ਦੇ ਨਾਲ ਕੰਧ ਨੂੰ ਕੰਧ ਕਰ ਦਿੱਤੀ। ਮੈਂ ਮਾਤਾ ਚਾ ਛੱਡ ਪਰੇ, ਕੋਈ ਗੱਲ ਨਹੀਂ। ਮੈਂ ਮਿਸਤਰੀ ਸਾਹਿਬ ਸਿੱਧੀ ਕਰ ਯਾਰ ਆਪਣੀ ਕੰਧ। ਇਹਨਾਂ ਨੇ ਲਾਈਟਾਂ ਵਗਾਤੀਆਂ ਸਾਡੇ ਘਰ, ਮੇਰੀ ਮਾਤਾ ਥੱਲੇ ਪੈ ਗਈ, ਇੱਟ ਵੱਜੀ ਇੱਥੇ ਮੇਰੇ ਸਿਰ 'ਚ। ਮੇਰੀ ਮਾਂ।
ਕੋਈ ਕਾਰਵਾਈਆਂ ਤੇ ਭੇਜੇ ਤੇ?
ਹਾਂਜੀ ਹਾਂਜੀ ਭਾਜੀ।
ਕੀ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਭਾਜੀ ਪੁਲਿਸ ਨੇ ਕੀਤਾ, ਅੰਦਰ ਲ- ਪਿੰਡ ਗਏ ਤੇ ਪੁਲਿਸ ਸਾ ਕਾਰਵਾਈ ਹੋਈ ਆ, ਵੇਖ ਗਏ ਸਾਰਾ ਕੁਝ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਭਾਜੀ ਸਾਨੂੰ ਇਨਸਾਫ ਚਾਹੀਦਾ।
ਅਸੀਂ ਦੇਖੋ ਭਾਈ ਦਿਹਾੜੀਦਾਰ ਬੰਦੇ ਆ, ਅਸੀਂ ਆਪਣਾ ਮਕਾਨ ਬਣਾ ਲਿਆ, ਸਾਡੇ ਨਾਲ ਕੋਈ ਦੁਸ਼ਮਣੀ ਨਹੀਂ। ਇਹ ਸ਼ੁਰੂ ਤੋਂ ਵੈਰ ਲੈਂਦੇ ਆਏ ਭਾਜੀ ਸਾਡੇ ਨਾਲ। ਹਾਂਜੀ, ਅਸੀਂ ਕੀ ਵਿਗਾੜਿਆ ਭਾਜੀ ਇਹਨਾਂ ਦਾ? ਅਸੀਂ ਤੇ ਜਾਣਦੇ ਨਾ, ਅਸੀਂ ਆਪਣੀ ਕੰਧ ਕੱਢਣੇ ਜਾਂ ਅਸੀਂ ਤਾਂ ਆਪਣਾ ਬਣਾ ਲਏ ਦਾ, ਅਸੀਂ ਕੋਈ ਵੈਰ ਨਹੀਂ, ਕੋਈ ਕੁਛ ਨਹੀਂ। ਹਾਂਜੀ, ਜਦੋਂ ਆਉਂਦੇ ਜਵਾਈ ਇਕੱਠੇ ਕਰਕੇ ਲੈ ਆਉਂਦੇ ਆ, ਕੁੜੀਆਂ ਆ ਜਾਂਦੀਆਂ। ਤੇਰਾ ਕੀ ਮਤਲਬ ਆ ਯਾਰ ਇੱਥੇ ਆਉਂਦਾ ਬੋਲਣ ਦਾ? ਤੇਰਾ ਕੋਈ ਮਤਲਬ? ਦੋ ਜਵਾਈ ਆ ਭਾਜੀ। ਹਾਂਜੀ ਹਾਂਜੀ ਇੱਕ ਦਾ ਨਾਂ ਭਾਜੀ ਨਿੱਕਾ ਨਿੱਕਾ ਕਹਿੰਦੇ ਆ ਇੱਕ ਨੂੰ, ਇੱਕ ਦਾ ਨਾਂ ਉਹ ਵੱਡਾ ਜਵਾਈ ਆ, ਉਹਦਾ ਪਤਾ ਨੀ ਨਾਂ ਦਾ ਨਹੀਂ ਮੈਨੂੰ ਪਤਾ। ਪਿੰਡ ਭਾਜੀ ਆ ਉਹ ਤਕਾਲੇ ਲਾਗੇ ਪਿੰਡ ਆ ਉਹਨਾਂ ਦਾ। ਉਹ ਭੂਏ ਚਾੜਦੇ, ਉਹ ਕੰਮ ਲੱਗੇ ਦੇ ਆ। ਮੈਂ ਕਿਹਾ, ਕਾਕਾ ਤੇਰਾ ਕੋਈ ਮਤਲਬ ਨਹੀਂ ਬੋਲਣ ਦਾ।